ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਸ਼ਾਮ ਸਿੰਘ ਕੁੰਡਲਸ। ਅੱਜ ਆਪਾਂ ਗੱਲ ਕਰਾਂਗੇ ਨਸ਼ੇ ਸਾਡੀ ਮਾਨਸਿਕ ਸਿਹਤ ਦੀ ਕਿਵੇਂ ਬਰਬਾਦੀ ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਇਹ ਗੱਲ ਵੀ ਸੋਚਣ ਵਾਲੀ ਆ, ਸਮਝਣ ਵਾਲੀ ਆ ਕਿ ਨਸ਼ਾ ਵੀ ਉਹ ਬੰਦਾ ਕਰਦਾ ਹੈ ਜਿਹਦੀ ਮਾਨਸਿਕ ਸਿਹਤ ਠੀਕ ਨਹੀਂ, ਜਾਂ ਜਿਹੜਾ ਮਾਨਸਿਕ ਤੌਰ ਤੇ ਨਸ਼ਿਆਂ ਤੋਂ ਪ੍ਰਭਾਵਿਤ ਹੋ ਜਾਂਦਾ ਹੈ, ਜਾਂ ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਜਾਂਦਾ ਹੈ। ਸਟਾਰਟਿੰਗ ਦੇ ਵਿੱਚ ਕਈ ਵਾਰੀ ਮਰੀਜ਼ ਨੂੰ ਖੁਦ ਨਹੀਂ ਪਤਾ ਲੱਗਦਾ ਵੀ ਉਹਦੀ ਸ਼ੁਰੂਆਤ ਕਿਵੇਂ ਹੋਈ। ਹੌਲੀ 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 ਦਿਨ ਪ੍ਰਤੀ ਦਿਨ ਉਹਦੀ ਲੋੜ, ਉਹਦੀ ਤੋੜ ਉਹਨੂੰ ਵਾਰ-ਵਾਰ ਨਸ਼ਾ ਕਰਨ ਵਾਸਤੇ ਮਜਬੂਰ ਕਰਦੀ ਹੈ ਔਰ ਫਿਰ ਕਿਤੇ ਨਾ ਕਿਤੇ ਜਾ ਕੇ ਮਰੀਜ਼ ਇਹ ਸਮਝ ਇਹ ਸਮਝ ਵੀ ਜਾਂਦਾ ਹੈ ਔਰ ਸੋਚਦਾ ਵੀ ਹੈ ਕਿ ਮੈਂ ਹੁਣ ਇਸ ਨਸ਼ਿਆਂ ਦੀ ਡੂੰਘੀ ਖਾਈ ਵਿੱਚ ਡਿੱਗ ਰਿਹਾ ਔਰ ਇਸ ਤੋਂ ਬਚਣਾ ਹੈ। ਫਿਰ ਬਚਣ ਵਾਸਤੇ ਬੰਦਾ ਯਤਨ ਕਰਦਾ ਹੈ, ਕਈ ਤਰ੍ਹਾਂ ਦੀਆਂ ਦਵਾਈਆਂ ਬੂਟੀਆਂ ਵੀ ਕਰਦਾ ਹੈ, ਕਈ ਤਰ੍ਹਾਂ ਦੇ ਟਰੀਟਮੈਂਟ ਲੈਂਦਾ, ਕਈ ਵਾਰੀ ਸੈਂਟਰ ਵੀ ਕੱਟਦਾ ਹੈ, ਪਰ ਜਿਹੜੀ ਉਹਦੀ ਮਾਨਸਿਕ ਸਥਿਤੀ ਹੁੰਦੀ ਹੈ ਉਹ ਜਿਉਂ ਦੀ ਤਿਉਂ ਰਹਿੰਦੀ ਹੈ। ਜਿਹੜੀ ਸਾਡੀ ਸੋਚ ਹੁੰਦੀ ਹੈ ਉਹ ਆਪਾਂ ਨਹੀਂ ਬਦਲ ਪਾਉਂਦੇ। ਜਿਹੜੀਆਂ ਪ੍ਰਸਥਿਤੀਆਂ ਹੁੰਦੀਆਂ ਨੇ ਉਹ ਜਿਉਂ ਦੀਆਂ ਤਿਉਂ ਰਹਿੰਦੀਆਂ ਨੇ। ਉਹਦੇ ਵਾਸਤੇ ਸਾਨੂੰ ਫਿਰ ਮਾਨਸਿਕ ਪੱਧਰ ਤੇ ਵੀ ਕਾਫੀ ਕੰਮ ਕਰਨਾ ਪੈਂਦਾ ਹੈ ਕਿ ਆਪਾਂ ਨੇ ਆਪਣੇ ਦਿਮਾਗ ਤੇ ਕਿਵੇਂ ਕੰਟਰੋਲ ਕਰਨਾ ਹੈ, ਆਪਣੇ ਮਨ ਤੇ ਕਿਵੇਂ ਕੰਟਰੋਲ ਕਰਨਾ ਹੈ, ਸਰੀਰਕ ਤੋੜ ਨੂੰ, ਸਰੀਰਕ ਲੋੜ ਨੂੰ ਕਿਵੇਂ ਕੰਟਰੋਲ ਕਰਨਾ ਹੈ। ਔਰ ਜਦੋਂ ਆਪਾਂ ਵਾਰ-ਵਾਰ ਦੋਸਤੋ ਨਸ਼ੇ ਕਰਦੇ ਹਾਂ ਤਾਂ ਬੰਦਾ, ਕੋਈ ਵੀ ਬੰਦਾ ਹੈ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੈ, ਜਦੋਂ ਉਹ ਛੱਡਣ ਵੱਲ ਨੂੰ ਕਦਮ ਪੁੱਟਦਾ ਹੈ, ਸੋਚਦਾ ਹੈ, ਜਾਂ ਉਹਨੂੰ ਪਰਿਵਾਰ ਸਮਝਾਉਂਦਾ ਹੈ, ਜਾਂ ਕੋਈ ਰਿਸ਼ਤੇਦਾਰ ਜਾਂ ਕੋਈ ਮਿੱਤਰ ਦੋਸਤ ਕਹਿੰਦਾ ਵੀ ਤੂੰ ਇਹ ਚੀਜ਼ਾਂ ਛੱਡ ਦੇ, ਤੇਰੇ ਲਈ ਹਾਨੀਕਾਰਕ ਨੇ, ਤੇਰਾ ਬਹੁਤ ਨੁਕਸਾਨ ਹੋ ਜਾਏਗਾ, ਮਰ ਜਾਏਗਾ, ਬਰਬਾਦੀ ਹੋ ਜਾਊਗੀ, ਜੇ ਵੋ, ਤਾਂ ਉਹ ਮਰੀਜ਼ ਕਿਤੇ ਨਾ ਕਿਤੇ ਸੋਚਦਾ ਹੈ ਔਰ ਅੰਦਰੋਂ ਅੰਦਰ ਹੀ ਜੂਝਦਾ ਹੈ, ਆਪਣੇ ਆਪ ਨਾਲ ਜੂਝਦਾ ਹੈ, ਆਪਣੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉਹਨਾਂ ਨਾਲ ਵੀ ਜੂਝਦਾ ਹੈ, ਪਰ ਬੇਵਸ ਹੋਇਆ ਹੋਇਆ ਸਰੀਰ ਦੀ ਤੋੜ ਨਾ ਬਰਦਾਸ਼ਤ ਕਰਦਾ ਹੋਇਆ ਫਿਰ ਨਸ਼ੇ ਵੱਲ ਨੂੰ ਭੱਜ ਲੈਂਦਾ ਹੈ। ਜਦੋਂ ਇਹ ਇਸ ਤਰ੍ਹਾਂ ਦੀ ਕੰਟਰੋਵਰਸੀ, ਇਸ ਤਰ੍ਹਾਂ ਦਾ ਵਿਰੋਧਾਭਾਸ ਉਹਦੇ ਅੰਦਰ ਚੱਲੀ ਜਾਂਦਾ ਹੈ, ਮਨ ਹੈ, ਮਨ ਨੂੰ ਕੰਟਰੋਲ ਕਰਨਾ ਬੜਾ ਔਖਾ ਵੀ ਹੁੰਦਾ ਹੈ। ਗੁਰੂ ਨਾਨਕ ਸਾਹਿਬ ਗੁਰਬਾਣੀ 'ਚ ਜਪੁਜੀ ਸਾਹਿਬ 'ਚ ਕਹਿੰਦੇ ਨੇ, ਮਨ ਜੀਤੈ ਜਗ ਜੀਤ। ਭਾਵ ਕਿ ਜੇ ਸਾਡਾ ਮਨ ਤੇ ਕਾਬੂ ਹੈ, ਮਨ ਤੇ ਕੰਟਰੋਲ ਹੈ, ਤਾਂ ਫਿਰ ਜੱਗ ਨੂੰ ਜਿੱਤਿਆ ਜਾ ਸਕਦਾ ਹੈ, ਤਾਂ ਫਿਰ ਬਹੁਤੀ ਬੜੀ ਗੱਲ ਨਹੀਂ। ਪਰ ਮਨ ਨੂੰ ਜਿੱਤਣ ਵਾਸਤੇ ਤਕੜੇ ਹੋਣਾ ਪੈਂਦਾ ਹੈ। ਸਾਨੂੰ ਚੰਗੀਆਂ ਪਰਿਸਥਿਤੀਆਂ ਦੀ ਜ਼ਰੂਰਤ ਹੈ, ਚੰਗੇ ਇਲਾਜ ਦੀ ਜ਼ਰੂਰਤ ਹੈ, ਚੰਗੇ ਮਾਹੌਲ ਦੀ ਜ਼ਰੂਰਤ ਹੈ।
ਚੰਗੇ ਸਮਾਜਿਕ ਅਤੇ ਪਰਿਵਾਰਕ ਮਾਹੌਲ ਦੀ ਜ਼ਰੂਰਤ ਹੈ। ਜਦੋਂ ਸਾਰੇ ਇੱਕ ਪਾਸੇ ਇੱਕ ਪਾਸੇ ਇੱਕ ਬੰਦਾ ਐਡਿਕਸ਼ਨ ਵਾਲਾ ਹੁੰਦਾ, ਦੂਜੇ ਪਾਸੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਇੱਕ ਪਾਸੇ ਪਰਿਵਾਰ ਹੁੰਦਾ, ਦੂਜੇ ਪਾਸੇ ਸਮਾਜ ਹੁੰਦਾ ਹੈ, ਉਹਦਾ ਫਰੈਂਡ ਸਰਕਲ ਹੁੰਦਾ, ਉਹਦਾ ਆਪਣਾ ਆਪਾ ਹੁੰਦਾ, ਉਹਦਾ ਮਨ ਹੁੰਦਾ ਹੈ, ਤਾਂ ਫਿਰ ਚੰਗਾ ਡਾਈਟ ਪਲਾਨ ਮਿਲ ਜਾਂਦਾ ਹੈ, ਚੰਗੀ ਮੈਡੀਸਨ ਮਿਲ ਜਾਂਦੀ ਹੈ, ਚੰਗੀ ਸਲਾਹ ਮਿਲ ਜਾਂਦੀ ਹੈ, ਤਾਂ ਮਰੀਜ਼ ਛੱਡਣ ਵੱਲ ਕਦਮ ਪੁੱਟਣਾ ਸ਼ੁਰੂ ਕਰ ਦਿੰਦਾ ਹੈ। ਪਰ ਇਹ ਚੀਜ਼ਾਂ ਕਰਦਿਆਂ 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 ਕਿਤੇ ਨਾ ਕਿਤੇ ਜਦੋਂ ਫਿਰ ਸਰੀਰ ਨੂੰ ਕੋਈ ਤੋੜ ਪੈਂਦੀ ਆ, ਨੀਂਦ ਨਹੀਂ ਆਉਂਦੀ, ਸਟਰੈਸ ਹੁੰਦਾ ਹੈ, ਸਰੀਰ ਨਹੀਂ ਚੱਲਦਾ ਜਾਂ ਵਾਰ-ਵਾਰ ਥੋਟ ਉਹਨਾਂ ਚੀਜ਼ਾਂ ਦਾ ਆਉਂਦਾ ਹੈ, ਤਾਂ ਇਹ ਸਮਝ ਲਓ ਵੀ ਅਸੀਂ ਮਾਨਸਿਕ ਰੋਗਾਂ ਦੇ ਸ਼ਿਕਾਰ ਹੋ ਚੁੱਕੇ ਹਾਂ, ਭਾਵ ਕਿ ਅਸੀਂ ਮਾਨਸਿਕ ਰੋਗੀ ਹੋ ਗਏ। ਫਿਰ ਮਾਨਸਿਕ ਮਨੋਬਲ ਨੂੰ ਉੱਚਾ ਚੁੱਕਣ ਵਾਸਤੇ, ਮਾਨਸਿਕ ਸਮੱਸਿਆਵਾਂ ਦੇ ਨਾਲ ਜੂਝਣ ਵਾਸਤੇ ਸਾਨੂੰ ਕਿਸੇ ਮਾਹਰ ਕਾਉਂਸਲਰ ਦੀ ਜ਼ਰੂਰਤ ਹੁੰਦੀ ਹੈ। ਕੁਝ ਮੈਡੀਸਨ ਵੀ ਲਿੱਤੀਆਂ ਜਾ ਸਕਦੀਆਂ ਜਿਹੜੀਆਂ ਸਾਨੂੰ ਨੀਂਦ ਵਗੈਰਾ ਵੀ ਆ ਜਾਂਦੀ ਹੈ ਔਰ ਜਿਹੜੀ ਸਟਰੈਸ ਹੁੰਦੀ ਹੈ ਸਾਡੀ ਉਹ ਵੀ ਦੂਰ ਹੁੰਦੀ ਹੈ। ਇਹਦੇ ਵਿੱਚ ਆਯੁਰਵੈਦਿਕ ਮੈਡੀਸਨ ਬੜੀਆਂ ਸੋਹਣੀਆਂ ਕਾਰਗਰ ਨੇ, ਜਿਨ੍ਹਾਂ ਦੀ ਕੋਈ ਐਡਿਕਸ਼ਨ ਵੀ ਨਹੀਂ ਹੁੰਦੀ ਔਰ ਜਿਨ੍ਹਾਂ ਦੀ ਕੋਈ ਲਤ ਵੀ ਨਹੀਂ ਲੱਗਦੀ। ਸੋ ਮਰੀਜ਼ ਇਸ ਤਰ੍ਹਾਂ ਦੀ ਕੰਟਰੋਵਰਸੀ, ਜਦੋਂ ਮਰੀਜ਼ ਨਸ਼ਾ ਕਰ ਲਿਆ, ਦੂਜੇ ਪਾਸੇ ਕਦਮ ਪੁੱਟਦਾ ਹੈ, ਸੋਚਦਾ ਹੈ ਕਿ ਮੈਂ ਅੱਜ ਨਸ਼ਾ ਨਹੀਂ ਕਰਨਾ, ਪਰ ਉਹਦੀ ਵਾਹ ਨਹੀਂ ਚੱਲਦੀ। ਜਦੋਂ ਉਹਦੀ ਦਰਦਾਂ ਹੁੰਦੀਆਂ, ਸਰੀਰ ਟੁੱਟਦਾ ਹੈ, ਬੇਚੈਨੀ ਹੁੰਦੀ ਹੈ, ਘਬਰਾਹਟ ਹੁੰਦੀ ਹੈ, ਕੁਝ ਵੀ ਚੰਗਾ ਨਹੀਂ ਲੱਗਦਾ, ਗੁੱਸਾ ਆਉਂਦਾ ਹੈ, ਤਾਂ ਫਿਰ ਉਹ ਫਿਰ ਨਸ਼ੇ ਵੱਲ ਨੂੰ ਭੱਜਦਾ। ਬਸ ਇਸੇ ਤਰ੍ਹਾਂ ਦੀ ਜਿਹੜੀ ਦੌੜ ਭੱਜ ਲੈ ਦੱਬ ਉਹਨੂੰ ਮਾਨਸਿਕ ਰੋਗੀ ਬਣਾ ਦਿੰਦੀ ਹੈ। ਹੁਣ ਇਹਨਾਂ ਸਥਿਤੀਆਂ ਵਿੱਚੋਂ ਨਿਕਲਣ ਵਾਸਤੇ ਸਾਨੂੰ ਆਪਣਾ ਮਨੋਬਲ ਵੀ ਉੱਚਾ ਕਰਨਾ ਪੈਂਦਾ ਹੈ, ਆਪਣਾ ਨਿਸ਼ਾਨਾ ਜਿਹੜਾ ਉਹਦੇ 'ਤੇ ਵੀ ਫੋਕਸ ਕਰਨਾ ਪੈਂਦਾ ਹੈ, ਪਰਿਵਾਰ ਦੀ ਵੀ ਸਪੋਰਟ ਚਾਹੀਦੀ ਹੈ, ਸਮਾਜ ਦੀ ਵੀ ਸਪੋਰਟ ਚਾਹੀਦੀ ਹੈ, ਕਿਸੇ ਚੰਗੇ ਡਾਕਟਰ ਦੀ ਵੀ ਜ਼ਰੂਰਤ ਚਾਹੀਦੀ ਆ, ਮੈਡੀਸਨ ਵੀ ਵਧੀਆ ਹੋਣੀ ਚਾਹੀਦੀ ਆ, ਪਰਿਵਾਰਕ ਮਾਹੌਲ ਵੀ ਵਧੀਆ ਹੋਣਾ ਚਾਹੀਦਾ ਔਰ ਨਾਲ ਦੀ ਨਾਲ ਚੰਗੀ ਡਾਈਟ ਵਗੈਰਾ ਵੀ ਹੋਣੀ ਬਹੁਤ ਜ਼ਰੂਰੀ ਆ। ਜਦੋਂ ਤੱਕ ਅਸੀਂ ਚੰਗੀ ਡਾਈਟ ਨਹੀਂ ਲੈਂਦੇ, ਕਿਉਂਕਿ ਜਦੋਂ ਮਰੀਜ਼ ਐਡਿਕਸ਼ਨ ਦੇ ਵਿੱਚ ਹੁੰਦਾ ਉਹਦੀ ਭੁੱਖ ਮਰ ਜਾਂਦੀ ਆ, ਉਹਦਾ ਕੁਝ ਵੀ ਖਾਣ ਨੂੰ ਜੀਅ ਨਹੀਂ ਕਰਦਾ, ਕੁਝ ਵੀ ਪੀਣ ਨੂੰ ਜੀਅ ਨਹੀਂ ਕਰਦਾ। ਇੱਥੇ ਤੱਕ ਕਿ ਬੰਦੇ ਹਫ਼ਤਾ ਹਫ਼ਤਾ ਨਹਾਉਂਦੇ ਵੀ ਨਹੀਂ, ਉਹਨਾਂ ਨੂੰ ਪਾਣੀ ਤੋਂ ਵੀ ਕਈ ਵਾਰੀ ਭੈ ਲੱਗਣ ਲੱਗ ਪੈਂਦਾ, ਡਰ ਲੱਗਣ ਲੱਗ ਪੈਂਦਾ ਔਰ ਮਨ 'ਚ ਇੱਕ ਡਰ ਵੀ ਬੈਠ ਜਾਂਦਾ ਕਿ ਜੇ ਮੈਂ ਨਹਾ ਲਿਆ ਤਾਂ ਮੇਰੀ ਤੋੜ ਹੈ ਜਿਹੜੀ ਫਿਰ ਸ਼ੁਰੂ ਹੋ ਜਾਣੀ, ਮੈਨੂੰ ਫਿਰ ਨਸ਼ਾ ਲੈਣਾ ਪੈਣਾ। ਇਹ ਵੀ ਇੱਕ ਮਾਨਸਿਕ ਅਵਸਥਾ ਹੀ ਹੈ। ਮਰੀਜ਼ ਹੌਲੀ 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 ਸਮੱਸਿਆਵਾਂ ਦੇ ਵਿੱਚ ਘਿਰਦਾ ਚਲਿਆ ਜਾਂਦਾ ਹੈ। ਫਿਰ ਜਦੋਂ ਪਰਿਵਾਰ ਉਹਨੂੰ ਹੌਸਲਾ ਦਿੰਦਾ ਹੈ, ਕਿਸੇ ਨਾਲ ਉਹਦੀ ਸਲਾਹ ਹੁੰਦੀ ਹੈ, ਕਿਸੇ ਡਾਕਟਰ ਨੂੰ ਕਾਲ ਕਰਦਾ ਹੈ, ਤਾਂ ਉਹਨੂੰ ਮੈਡੀਸਨ ਬਾਰੇ ਵੀ ਦੱਸਿਆ ਜਾਂਦਾ ਹੈ, ਉਹਦੇ ਫਾਇਦੇ ਵੀ ਦੱਸੇ ਜਾਂਦੇ ਆ, ਨਸ਼ਾ ਕਰਨ ਦੇ ਨੁਕਸਾਨ ਕਿੰਨੇ ਨੇ ਉਹ ਵੀ ਦੱਸਿਆ ਜਾਂਦਾ ਹੈ। ਭਾਵ ਕਿ ਉਹਨੂੰ ਸਮਝਾਇਆ ਜਾਂਦਾ ਕਿ ਵੀ ਜ਼ਿੰਦਗੀ ਜਿਉਣ ਵਾਸਤੇ ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ। ਪਰ ਉਹਦਾ ਦਿਮਾਗ ਕਿਤੇ ਨਾ ਕਿਤੇ ਇੰਨਾ ਸਿੱਕ ਹੋ ਜਾਂਦਾ ਵੀ ਉਹ ਇਹ ਗੱਲਾਂ ਸੁਣ ਤਾਂ ਲੈਂਦਾ ਹੈ, ਪਰ ਮੰਨਦਾ ਨਹੀਂ, ਅਪਲਾਈ ਨਹੀਂ ਕਰਦਾ। ਮਨ ਦੇ ਵਿੱਚ ਡਰ ਬੈਠ ਜਾਂਦਾ ਕਿ ਮੈਨੂੰ ਤੋੜ ਲੱਗੂਗੀ, ਮੈਨੂੰ ਤਕਲੀਫ ਹੋਊਗੀ, ਮੈਨੂੰ ਨੀਂਦ ਨਹੀਂ ਆਉਣੀ, ਮੈਨੂੰ ਬੇਚੈਨੀ ਹੋਣੀ ਆ, ਮੈਨੂੰ ਆਹ ਹੋਣਾ, ਮੈਨੂੰ ਉਹ ਹੋਣਾ। ਦੋਸਤੋ, ਪਰ ਹੁਣ ਇਸ ਤਰ੍ਹਾਂ ਦਾ ਇਲਾਜ, ਇਸ ਤਰ੍ਹਾਂ ਦਾ ਟਰੀਟਮੈਂਟ ਸਾਡੇ ਕੋਲ ਹੈ ਜਿਹਦੇ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਐਡਿਕਸ਼ਨ ਨਹੀਂ ਹੁੰਦੀ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ। ਇੱਥੇ ਤੱਕ ਕਿ ਮਾਈਂਡ ਨੂੰ ਕੰਟਰੋਲ ਕਰਨ ਵਾਸਤੇ ਵੀ ਅਸੀਂ ਮੈਡੀਸਿਨਸ ਨੇ ਕੁਝ ਬਣਾਈਆਂ ਹੋਈਆਂ ਜਿਹੜੀਆਂ ਅਸੀਂ ਨਾਲ ਮਰੀਜ਼ ਨੂੰ ਦਿੰਦੇ ਹਾਂ। ਜਦੋਂ ਮਰੀਜ਼ ਸਾਡੇ ਦੱਸੇ ਮੁਤਾਬਕ ਕੋਈ ਮੈਡੀਸਨ ਖਾਂਦਾ ਹੈ, ਆਪਣੀ ਸਿਹਤ ਵੱਲ ਧਿਆਨ ਦਿੰਦਾ ਹੈ, ਬਾਹਰ ਦੀ ਜਿਹੜੀ ਸੰਗਤ ਹੈ ਇਸ ਤਰ੍ਹਾਂ ਦੀ ਉਹ ਤੋਂ ਕੱਟ ਆਫ ਹੋ ਜਾਂਦਾ ਹੈ, ਰਾਤ ਨੂੰ ਫੋਨ ਵਗੈਰਾ ਨਹੀਂ ਚਲਾਉਂਦਾ, ਸਵੇਰੇ ਉੱਠਦਾ ਹੈ, ਮਾੜਾ ਮੋਟਾ ਆਪਣੇ ਦਾਤਨ ਇਸ਼ਨਾਨ ਕਰਦਾ ਹੈ, ਖਾਂਦਾ ਪੀਂਦਾ ਹੈ, ਪਰਿਵਾਰ ਵਿੱਚ ਬੈਠਦਾ ਉੱਠਦਾ ਹੈ, ਆਪਣੀ ਜੋ ਕੋਈ ਸਮੱਸਿਆ ਉਹ ਸ਼ੇਅਰ ਕਰਦਾ ਹੈ, ਪਰਿਵਾਰ ਨਾਲ ਸ਼ੇਅਰ ਕਰਦਾ, ਸਾਡੇ ਨਾਲ ਸ਼ੇਅਰ ਕਰਦਾ ਹੈ। ਔਰ ਜਦੋਂ ਉਹਨੂੰ ਕੋਈ ਤਕਲੀਫ ਨਹੀਂ ਹੁੰਦੀ, ਫਿਰ ਉਹਦਾ ਜਿਹੜਾ ਮਨੋਬਲ ਹੈ ਉਹ ਵੀ ਉੱਚਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਯਕੀਨ ਕਰੋਗੇ, ਚੌਵੀ ਘੰਟੇ ਤੋਂ ਲੈ ਕੇ ਬਹੱਤਰ ਘੰਟੇ ਦੇ ਵਿੱਚ ਵਿੱਚ ਮਾਨਸਿਕ ਪੱਧਰ ਤੇ ਮਰੀਜ਼ ਦਾ ਮਨੋਬਲ ਇੰਨਾ ਕੁ ਉੱਚਾ, ਇੰਨਾ ਕੁ ਸਥਿਰ ਹੋ ਜਾਂਦਾ ਹੈ ਕਿ ਮਰੀਜ਼ ਬੜਕ ਮਾਰਨ ਜੋਗਾ ਹੋ ਜਾਂਦਾ ਕਿ ਬਸ ਕੁਛ ਨਹੀਂ, ਬਸ ਹੁਣ ਆਪਾਂ ਨਿਕਲ ਜਾਂਗੇ। ਨਿਕਲ ਤਾਂ ਗਏ, ਟਰੀਟਮੈਂਟ ਚੱਲ ਰਿਹਾ ਵਧੀਆ, ਪਰ ਫਿਰ ਸਾਡੇ ਸਮਾਜ ਦੇ ਵਿੱਚ ਸਾਡੇ ਚਾਰ ਚਫੇਰੇ ਸਾਨੂੰ ਸੰਗਤ ਮਿਲਦੀ ਹੈ, ਸਾਨੂੰ ਉਹੀ ਪਰਿਸਥਿਤੀਆਂ ਦੇ ਵਿੱਚ ਫਿਰ ਜਾਣਾ ਪੈਂਦਾ। ਕਈ ਵਾਰਾਂ ਕਈ ਵਾਰੀ ਸਾਨੂੰ ਨਸ਼ਾ ਫਿਰ ਪਰੋਸਿਆ ਜਾਂਦਾ ਹੈ, ਕਈ ਵਾਰੀ ਸਾਡੇ ਸਲਾਹਕਾਰ ਵੀ ਚੱਲ ਯਾਰ ਅੱਗੇ ਤੂੰ ਪੰਜ ਹਜ਼ਾਰ ਦਾ ਲਾਉਂਦਾ ਸੀ, ਅੱਜ ਪੰਜ ਸੌ ਦਾ ਲਾ ਲਾ। ਜਾਂ ਕਈ ਵਾਰੀ ਮਰੀਜ਼ ਦਾ ਆਪਣਾ ਮਾਈਂਡ ਵੀ ਇੱਦਾਂ ਦਾ ਹੁੰਦਾ ਕਿ ਅੱਗੇ ਮੈਂ ਪੰਦਰਾਂ ਸੌ ਦਾ ਕਰਦਾ, ਅੱਜ ਮੈਂ ਪੰਜ ਸੌ ਦਾ ਕਰ ਲਾਂ, ਹਜ਼ਾਰ ਰੁਪਏ ਤਾਂ ਫਿਰ ਬਚ ਗਿਆ। ਉਹ ਇਹ ਨਹੀਂ ਸੋਚਦਾ ਕਿ ਮੈਂ ਦਵਾਈ ਵੀ ਖਾ ਰਿਹਾ, ਮੈਂ ਪੰਜ ਸੌ ਦਾ ਵੀ ਕਿਉਂ ਕਰਨਾ ਹੈ। ਆਪਾਂ ਆਖਦੇ ਹਾਂ ਕਿ ਬਈ ਜਦੋਂ ਤੁਹਾਨੂੰ ਕੋਈ ਤਕਲੀਫ ਨਹੀਂ, ਤੁਹਾਨੂੰ ਕੋਈ ਤੋੜ ਨਹੀਂ, ਤੁਹਾਨੂੰ ਕੋਈ ਲੋੜ ਨਹੀਂ ਕਿਸੇ ਵੀ ਚੀਜ਼ ਦੀ, ਫਿਰ ਤੁਸੀਂ ਪੰਜ ਸੌ ਦਾ, ਦੋ ਸੌ ਦਾ ਵੀ ਕਿਉਂ ਕਰਨਾ ਹੈ? ਉਹ ਮਨ ਖੜਾਉਣ ਵਾਸਤੇ ਮਰੀਜ਼ ਕਰਦਾ ਕਿ ਵੀਰੀ ਉਹਦੀ ਮਾਨਸਿਕ ਅਵਸਥਾ ਇੰਨੀ ਕੁ ਵੀਕ ਹੋਈ ਹੁੰਦੀ ਹੈ ਕਿ ਮੈਂ ਅੱਗੇ ਪੰਜ ਹਜ਼ਾਰ ਦਾ ਲਾਉਂਦਾ ਸੀ, ਹੁਣ ਮੈਨੂੰ ਪੰਜ ਸੌ ਰੁਪਏ ਦਾ ਚਾਹੀਦਾ ਹੈ। ਇਹਦੇ ਪਿੱਛੇ ਵੀ ਉਹ ਲੜਾਈ ਲੜਦਾ ਹੈ। ਫਿਰ ਜਦੋਂ ਘਰ ਦੇ ਫਿਰ ਕਹਿੰਦੇ ਵੀ ਤੈਨੂੰ ਇੰਨਾ ਮਹਿੰਗਾ ਟਰੀਟਮੈਂਟ ਹੋ ਰਿਹਾ, ਜਾਂ ਤੂੰ ਹੁਣ ਸੈਂਟਰ ਕੱਟ ਕੇ ਆਇਆ, ਜਾਂ ਤੂੰ ਦਵਾਈਆਂ ਖਾ ਰਿਹਾ, ਫਿਰ ਤੈਨੂੰ ਪੈਸੇ ਅਸੀਂ ਨਹੀਂ ਦੇਣੇ। ਉਹ ਫਿਰ ਲੜਾਈ ਕਰਦਾ, ਜਿਹੜੀ ਉਹਦੀ ਮਾਨਸਿਕ ਅਵਸਥਾ ਹੁੰਦੀ ਹੈ ਉਹਦੀ ਫਿਰ ਡਾਮਾਡੋਲ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਦੇ ਵਿੱਚੋਂ ਮਰੀਜ਼ ਨੂੰ ਕੱਢਣ ਵਾਸਤੇ ਪਰਿਵਾਰ ਨੂੰ ਬੜੇ ਠਰਮੇ ਦੇ ਨਾਲ ਸੋਚਣਾ ਪੈਂਦਾ, ਕਦੇ-ਕਦੇ ਮਰੀਜ਼ ਦਾ ਕਹਿਣਾ ਵੀ ਦੇਣੀ ਪੈਣੀ ਹੈ, ਇਲਾਜ ਵੀ ਕਰਨਾ ਪੈਣਾ, ਔਰ ਨਾਲ ਦੀ ਨਾਲ ਉਹਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਪਿਆਰ ਦੇ ਨਾਲ, ਭਰੋਸੇ ਦੇ ਨਾਲ ਆਪਾਂ ਨੇ ਟਰੀਟਮੈਂਟ ਟਰੀਟਮੈਂਟ ਵੱਲ ਲੈ ਕੇ ਜਾਣਾ, ਤਾਂ ਕਿ ਉਹਦੀ ਜਿਹੜੀ ਮਾਨਸਿਕ ਅਵਸਥਾ ਹੈ, ਜਦੋਂ ਮਰੀਜ਼ ਦਵਾਈ ਸ਼ੁਰੂ ਕਰ ਖਾਣੀ ਸ਼ੁਰੂ ਕਰ ਦਿੰਦਾ ਹੈ, ਫਿਰ ਦਿਨ ਪ੍ਰਤੀ ਦਿਨ ਉਹਦੀ ਮਾਨਸਿਕ ਸਿਹਤ, ਉਹਦੀ ਫਿਜ਼ੀਕਲ ਸਿਹਤ, ਉਹਦਾ ਮੈਂਟਲ ਲੈਵਲ ਬੜਾ ਰਿਕਵਰ ਹੋ ਜਾਂਦਾ ਹੈ। ਤਾਂ ਮਰੀਜ਼ ਫਿਰ ਇਸ ਤਰ੍ਹਾਂ ਕਰਕੇ ਸਹਿਜੇ ਹੀ ਨਸ਼ੇ ਵਿੱਚੋਂ ਨਿਕਲ ਸਕਦਾ ਹੈ। ਇਹ ਚੀਜ਼ਾਂ ਸਿੱਖਣ ਵਾਸਤੇ ਆਪਾਂ ਯਤਨ ਕਰਦੇ ਹਾਂ, ਜਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਬੱਚੇ ਐਡਿਕਸ਼ਨ ਦੇ ਵਿੱਚ ਨੇ, ਉਹਨਾਂ ਨੂੰ ਵੀ ਸਿੱਖਣ ਦੇ ਵਿੱਚ ਮਦਦ ਮਿਲੇਗੀ। ਜਿਹੜੇ ਮਰੀਜ਼ ਨੇ, ਐਡਿਕਸ਼ਨ ਦਾ ਸ਼ਿਕਾਰ ਹੋ ਚੁੱਕੇ ਨੇ, ਵਿਚਾਰੇ ਪਹਿਲਾਂ ਹੀ ਲਤਾੜੇ ਹੋਏ ਨੇ, ਉਹਨਾਂ ਨੂੰ ਵੀ ਇਹ ਚੀਜ਼ਾਂ ਸੁਣ ਕੇ ਕੁਛ ਨਾ ਕੁਛ ਗਿਆਨ ਜ਼ਰੂਰ ਮਿਲੂਗਾ। ਉਹ ਅਪਲਾਈ ਕਰਕੇ, ਆਪਣੇ ਤੇ ਲਾਗੂ ਕਰਕੇ ਛੇਤੀ ਹੀ ਸਮਾਜ ਦੇ ਵਿੱਚ ਮੁੜ ਕੇ ਆਪਣੇ ਪੈਰਾਂ ਸਿਰ ਖੜ੍ਹ ਸਕਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੋਲੋ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।